ਫਿਰੋਜ਼ਪੁਰ 'ਚ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਬਾਹਰ ਦੋ ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਤੋਂ 5 ਲੋਕ ਸਵਾਰ ਸਨ। ਫਾਇਰਿੰਗ 'ਚੋਂ ਇੱਕੋ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ 'ਚੋਂ ਇੱਕ ਮਹਿਲਾ ਅਤੇ ਦੋ ਨੌਜਵਾਨ ਸ਼ਾਮਲ ਸਨ, ਜੋ ਕਿ ਭੈਣ ਭਰਾ ਦੱਸੇ ਜਾ ਰਹੇ ਹਨ।
ਇਹਨਾਂ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ, ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਹੈ।
ਸਰ, ਮੌਤ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਮਹਿਲਾ ਤੇ ਔਰ ਵੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਹਜੇ ਹਸਪੀਟਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ। ਉਸ ਤੋਂ ਬਾਅਦ ਹੀ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ
ਸਰ, ਕਿੰਨੇ ਗੱਡੀ ਜਿਹੜੀ ਹੈ ਪੂਰੀ ਤਰ੍ਹਾਂ ਦੀ ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ ਦੇ ਬਾਰੇ।
ਕੀ ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ ਰਿਪੀਟ ਕਰ ਦਿਓ।
ਹਾਂ। ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਸਰ, ਲੱਗ ਰਿਹਾ ਕਿ ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਜੀ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ। ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਮਾਮਲਾ ਹੈ।
ਸਰ, ਜਾਂਚ ਪੂਰੀ ਚੱਲ ਰਹੀ ਹੈ ਸਰ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂ, ਬਿਲਕੁਲ ਇਹ ਸਰ।
ਕਿਹੜੇ ਸਮੇਂ ਹੋਈ ਹੈ ਜੀ?
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਆ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਹੈ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ 302 ਦੇ ਵੀ ਪਰਚੇ ਹੈ, 302 ਦੇ ਪਰਚੇ ਪੁਰਾਣੇ।
ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।
ਓਕੇ ਜੀ, ਓਕੇ ਓਕੇ।